ਸੋ ਮਤਲਬ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਅੱਜ ਜਿਸ ਵਿਸ਼ੇ ਤੇ ਗੱਲ ਕਰਨੀ ਹੈ ਨਾ, ਉਹ ਮੇਰਾ ਖਿਆਲ ਤੁਹਾਨੂੰ ਲਾਗੇ ਸਮਾਨ ਇਦਾਂ ਦਾ ਪਿਆ ਵੇਖ ਕੇ ਨਾ ਪਤਾ ਲੱਗ ਗਿਆ ਹੋਣਾ। ਅੱਜ ਆਪਾਂ ਗੱਲ ਕਰਾਂਗੇ ਤਕਰੀਬਨ ਜ਼ਿਆਦਾਤਰ ਸ਼ਾਸ਼ਤਰੀ ਸੰਗੀਤ ਦੇ ਉੱਪਰ। ਬਈ ਤਕਰੀਬਨ ਤਕਰੀਬਨ ਹਜ਼ਾਰਾਂ ਸਾਲ ਪਹਿਲਾਂ ਦੀ ਉਹ ਵਿਰਾਸਤ ਵੀ ਜਦੋਂ ਤੋਂ ਸ੍ਰਿਸ਼ਟੀ ਸਾਜੀ ਆ, ਉਦੋਂ ਤੋਂ ਹੀ ਜਿਹੜਾ ਸੰਗੀਤ ਆ ਉਹਦੇ ਨਾਲ, ਯਾਨੀ ਕਿ ਸ੍ਰਿਸ਼ਟੀ ਦੇ ਨਾਲ ਨਾਲ ਹੀ ਇਹ ਚੱਲਦਾ ਆ ਰਿਹਾ ਵਾ। ਤੇ ਅੱਜ ਦੇ ਜ਼ਮਾਨੇ ਦੇ ਵਿੱਚ ਕਹਿ ਲਓ ਤੁਸੀਂ ਬਈ ਸੰਗੀਤ ਤੋਂ ਬਗੈਰ ਜੇ ਇਹ ਜਹਾਨ ਹੋਵੇ ਤੇ ਕਿਹੋ ਜਿਹਾ ਹੋਵੇ। ਬਈ ਸੰਗੀਤ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ ਇਹ ਸ੍ਰਿਸ਼ਟੀ ਨੂੰ ਸਾਂਭਿਆ ਵਾ। ਤੇ ਸਤਿਗੁਰੂ ਮਿਹਰ ਕਰਨ, ਜੇਕਰ ਸ੍ਰਿਸ਼ਟੀ ਨੇ ਸਾਂਭਿਆ ਵਾ ਤੇ ਉਹਦੇ ਨਾਲ ਨਾਲ ਨਾ ਪਰਮਾਤਮਾ ਨੇ ਕਈਆਂ ਦੇ ਉੱਪਰ ਕਿਰਪਾ ਕੀਤੀ ਆ ਵੀ ਉਹਨਾਂ ਨੇ ਇਹ ਸ਼ਾਸਤਰੀ ਸੰਗੀਤ ਨੂੰ ਬਹੁਤ ਸੋਹਣੇ ਤਰੀਕੇ ਨਾਲ ਸਾਂਭਿਆ ਵਾ ਤੇ ਉਹਨੂੰ ਵੰਡਿਆ ਵੀ ਆ। ਵੀ ਆਓ ਆਪਾਂ ਅੱਜ ਮਿਲਣਾ ਆ ਸ਼ਾਸਤਰੀ ਸੰਗੀਤ ਦੇ ਮਾਸਟਰ ਮੋਹੀਤ ਸਰ ਹੋਣਾ ਨੂੰ। ਮੋਹਿਤ ਸਰ ਬਹੁਤ ਸਮੇਂ ਤੋਂ ਇਹ ਚੀਜ਼ਾਂ ਸਿੱਖਦੇ ਆ ਰਹੇ ਆ ਔਰ ਵੰਡਦੇ ਵੀ ਆ ਰਹੇ ਆ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਹੁਤ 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 ਸੋਹਣਾ ਕੰਮ ਕਰ ਰਹੇ ਹੋ ਤੁਸੀਂ, ਸਤਿਗੁਰੂ ਮਿਹਰ ਕਰਨ।
ਬਹੁਤ ਧੰਨਵਾਦ।
ਬਈ Bhatti YouTube channel, Bhatti Wadala, Bhatti Wadala YouTube channel ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਆ। ਤੇ ਆਪਾਂ ਅੱਜ ਗੱਲ ਕਰਨੀ ਆ ਸ਼ਾਸਤਰੀ ਸੰਗੀਤ ਦੇ ਉੱਪਰ।
Thank you so much. ਜੀ।
ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਇਹ ਆਪਾਂ ਕਦੋਂ ਤੋਂ ਸਿੱਖਣਾ ਸ਼ੁਰੂ ਕੀਤਾ ਹੈ?
ਇਹ ਜੀ ਜਿਹੜੀ ਸ਼ੁਰੂਆਤ ਹੈ, ਅਸਲ ਵਿੱਚ ਇਹ ਮੇਰੀ ਬਚਪਨ ਤੋਂ ਸ਼ੁਰੂ ਹੋ ਗਈ ਸੀ।
ਅੱਛਾ ਜੀ।
ਕਹਿ ਲਓ ਕਿ ਜਦੋਂ ਤੋਂ ਫਾਦਰ ਸਾਹਿਬ ਨੂੰ ਬੜਾ ਸ਼ੌਂਕ ਸੀ ਘਰ ਦੇ ਵਿੱਚ ਇਸ ਚੀਜ਼ ਦਾ, ਸੰਗੀਤ ਬਾਰੇ।
ਅੱਛਾ।
ਜਦੋਂ ਉਹਨਾਂ ਨੇ ਟੇਪ ਰਿਕਾਰਡਰ ਜਾਂ ਕੁਛ ਵੀ ਲਗਾਉਣਾ, ਲਤਾ ਜੀ ਦੇ ਸੌਂਗ ਚੱਲਣੇ ਜਾਂ ਉਹਨਾਂ ਦੀਆਂ ਕੋਈ ਜਾਂ ਕੋਈ ਆਪਣੇ ਮੁਹੰਮਦ ਰਫੀ ਸਾਹਿਬ ਜੀ ਦੇ ਕੁਛ ਚੱਲਣਾ, ਅਤੇ ਮੈਂ ਉਹ ਸੁਣਨਾ ਮੈਨੂੰ ਬੜਾ ਅੱਛਾ ਲੱਗਣਾ।
ਅੱਛਾ।
ਸੋ ਹੌਲੀ ਹੌਲੀ ਮੈਨੂੰ ਇਸ ਚੀਜ਼ ਵੱਲ ਚੇਟਕ ਲੱਗੀ, ਮੈਂ ਇਸ ਚੀਜ਼ ਨੂੰ ਸਮਝਣਾ ਸ਼ੁਰੂ ਕੀਤਾ ਹੌਲੀ ਹੌਲੀ।
ਠੀਕ ਹੈ।
ਫਿਰ ਉਸ ਤੋਂ ਬਾਅਦ ਜਿੱਦਾਂ ਆਪਾਂ ਗੁਰੂ ਘਰ ਸਾਰੇ ਜਾਂਦੇ ਹਾਂ, ਹੈ ਨਾ, ਅਤੇ ਗੁਰੂ ਘਰ ਜਾਂਦੇ ਹੁੰਦੇ ਸੀ ਅਸੀਂ, ਅਤੇ ਉੱਥੇ ਆਪਣੇ ਬਹੁਤ ਹੀ ਅੱਛੇ ਕਹਿ ਲਓ ਵੀਰ ਭਰਾ ਵੱਡੇ, ਹੈ ਨਾ, ਸੋਨੂੰ ਭਾਜੀ ਹੁੰਦੇ ਸੀ।
ਸਹੀ ਹੈ। ਸਹੀ ਹੈ। ਕਿਹੜੇ ਪਿੰਡੋਂ ਜੀ? ਕਿੱਥੋਂ?
ਆਪਣੇ ਲੋਹਾਰਾਂ ਤੋਂ।
ਲੋਹਾਰਾਂ ਤੋਂ ਸੋਨੂੰ ਭਾਜੀ।
ਲੋਹਾਰਾਂ ਤੋਂ ਸੋਨੂੰ ਭਾਜੀ ਸੀ। ਉਹਨਾਂ ਨੇ ਮਤਲਬ ਕਿ ਮੈਨੂੰ ਪ੍ਰੇਰਿਆ ਇਸ ਕੰਮ ਲਈ ਕਿ ਤੁਸੀਂ ਇਹ ਚੀਜ਼ ਸਿੱਖੋ, ਹੈ ਨਾ।
ਅੱਛਾ। ਸਹੀ ਆ।
ਫਿਰ ਉਹ ਮੈਨੂੰ ਮੇਰੇ ਉਸਤਾਦ ਜੀ, ਉਸਤਾਦ ਮਨਿੰਦਰ ਸਿੰਘ ਜੀ ਨਾਮਧਾਰੀ।
ਅੱਛਾ, ਉਹ ਕਿਹੜੀ ਜਗ੍ਹਾ ਤੋਂ?
ਜੀ, ਉਹਨਾਂ ਕੋਲ। ਉਹ ਵੀ ਲੋਹਾਰਾਂ ਦੇ ਵਿੱਚ ਹੀ ਆ।
ਲੋਹਾਰਾਂ ਤੋਂ।
ਜੀ, ਉਹ ਅੱਜ ਕੱਲ੍ਹ ਆਪਣੀਆਂ ਸੇਵਾਵਾਂ ਦੇ ਰਹੇ ਆ ਆਪਣੇ SD college Jalandhar ਦੇ ਵਿੱਚ।
SD college Jalandhar ਦੇ ਵਿੱਚ, ਠੀਕ ਆ।
ਜੀ ਜੀ ਜੀ। ਅਤੇ ਉਹਨਾਂ ਦੇ ਕੋਲ ਮੈਂ ਆਪਣੀ ਮੁੱਢਲੀ ਸਿੱਖਿਆ ਜਿਹੜੀ ਉਹ ਪ੍ਰਾਪਤ ਕੀਤੀ।
ਠੀਕ ਆ। ਕਿੰਨੇ ਕਿੰਨੇ ਕੁ ਸਾਲ ਹੋ ਗਏ ਇਸ ਗੱਲ ਨੂੰ?
ਉਹਨਾਂ ਜੀ, ਇਸ ਸਿੱਖਦਿਆਂ ਨੂੰ ਤਾਂ ਮੈਨੂੰ 10-12 ਸਾਲ ਹੋ ਗਏ।
ਅੱਛਾ ਜੀ, ਸਤਿਗੁਰੂ ਮਿਹਰ ਕਰਨ ਵੀ ਸਾਰੀ ਉਮਰ ਬੰਦਾ ਸਿੱਖਦਾ ਰਹਿੰਦਾ ਵਾ, ਹੈ ਨਾ?
ਜੀ, 10-12 ਸਾਲ। ਬਿਲਕੁਲ ਬਿਲਕੁਲ। ਜੀ ਜੀ।
ਤੇ ਇਹਦੇ ਵਿੱਚ ਵੀ ਯਾਨੀ ਕਿ ਜਦੋਂ ਕਿੰਨਵੀਂ ਚ ਪੜ੍ਹਦੇ ਸੀ ਉਦੋਂ ਤੁਸੀਂ, ਜਦੋਂ ਦਾ ਸ਼ੁਰੂ ਕੀਤਾ?
ਉਸ ਟਾਈਮ ਤਾਂ ਜੀ ਮੈਂ ਕੋਈ 9ਵੀਂ ਤੋਂ 10ਵੀਂ 'ਚ ਕਲਾਸ ਦੇ ਵਿੱਚ ਸੀ ਜੀ।
ਅੱਛਾ,
ਵੈਸੇ ਇਸ ਚੀਜ਼ ਨੂੰ ਸਮਝਣਾ ਮੈਂ ਕਾਫੀ ਟਾਈਮ ਤੋਂ ਸ਼ੁਰੂ ਕੀਤਾ। ਜੋ ਅਸਲੀ ਗੁਰੂ ਧਾਰਨਾ ਜੋ ਮੇਰੀ ਹੋਈ, ਉਹ 8th 9th class ਦੇ ਵਿੱਚੋਂ ਮੈਂ ਗੁਰੂ ਜੀ ਕੋਲ ਜਾਣਾ ਸ਼ੁਰੂ ਕਰ ਦਿੱਤਾ।
ਵੀ ਸ਼ੁਰੂ ਕਰ ਲਿਆ ਸੀ।
ਜੀ।
ਬਹੁਤ ਯਾਨੀ ਕਿ ਲਗਨ ਦੇ ਨਾਲ ਇਹ ਚੀਜ਼ਾਂ ਸਿੱਖ ਹੁੰਦੀਆਂ ਵਾ, ਵੀ ਯਾਨੀ ਕਿ ਐ ਨਹੀਂ ਵੀ ਤੁਸੀਂ ਜਾਣ ਆਉਣ ਲੱਗ ਪਏ ਆ ਤੇ ਯਾਨੀ ਕਿ ਆ ਗਿਆ, ਪਰ ਇਹਨੂੰ ਚੰਗੀ ਤਰ੍ਹਾਂ ਨਾ ਘੋਲਣਾ ਪੈਂਦਾ ਆਪਣੇ ਅੰਦਰ, ਹੈ ਨਾ?
ਜੀ ਬਿਲਕੁਲ। ਜੀ ਬਿਲਕੁਲ।
ਕਿਉਂਕਿ ਇਹ ਚੀਜ਼ਾਂ ਇੱਦਾਂ ਦੀਆਂ ਵਾ ਵੀ ਇਹਦੇ ਵਿੱਚ ਬੰਦਿਸ਼ਾਂ, ਕਈ ਚੀਜ਼ਾਂ ਇਹਦੇ ਵਿੱਚ ਯਾਨੀ ਕਿ ਆਉਂਦੀਆਂ ਜਿਸ ਤੋਂ ਬਾਹਰ ਨਹੀਂ ਜਾ ਸਕਦਾ ਬੰਦਾ, ਹੈ ਨਾ ਜੀ?
ਹਾਂਜੀ।
ਕਿਉਂਕਿ ਸਟੇਜ 'ਤੇ ਪਰਫਾਰਮੈਂਸ ਕਰਨਾ ਹੋਵੇ ਤੇ ਬਿਲਕੁਲ ਸੁਰ ਦੇ ਵਿੱਚ ਰਹਿ ਕੇ ਕਰਨਾ ਪੈਂਦਾ ਹੈ, ਹੈ ਨਾ?
ਜੀ ਬਿਲਕੁਲ ਬਿਲਕੁਲ।
ਤੇ ਹੁਣ ਇਹ ਆਪਾਂ ਇਹ ਗੱਲ ਕਰਦੇ ਹਾਂ ਵੀ ਇਹ ਕੋਈ ਸ਼ੋਅ ਵੀ ਲਾਇਆ ਆਪਾਂ?
ਜੀ ਬਿਲਕੁਲ, ਮੈਂ ਕਾਫੀ ਸ਼ੋਜ਼ ਦੇ ਵਿੱਚ ਵੀ ਗਿਆ ਅਤੇ ਉਸ ਤੋਂ ਬਾਅਦ ਫਿਰ ਮੇਰਾ ਕੁਛ ਸਟੱਡੀ ਦਾ ਆਪਣਾ ਰੁਝਾਨ ਚੱਲ ਰਿਹਾ ਸੀ, BA MA ਵਗੈਰਾ, ਅਤੇ ਉਹਦੇ ਕਰਕੇ ਫਿਰ ਮੈਂ ਥੋੜ੍ਹਾ ਜਿਹਾ ਸ਼ੋਅ ਕਲੋਜ਼ ਕੀਤੇ।
ਠੀਕ, ਅੱਛਾ
ਇਸ ਟਾਈਮ ਮੈਂ ਆਪਣੇ ਡਿਪਸ ਇੰਸਟੀਟਿਊਸ਼ਨ ਦੇ ਵਿੱਚ ਐਜ਼ ਅ ਪ੍ਰੋਫੈਸਰ ਜੋਬ ਕਰ ਰਿਹਾ।
ਅੱਛਾ।
ਜੀ ਜੀ।
ਹੁਣ ਇਸ ਟਾਈਮ ਡਿਪਸ ਸਕੂਲ ਦੇ ਵਿੱਚ ਯਾਨੀ ਕਿ ਸੇਵਾਵਾਂ ਆਪਣੀਆਂ ਦੇ ਰਹੇ, ਠੀਕ ਹੈ।
ਡਿਪਸ। ਜੀ ਜੀ। ਜੀ ਬਿਲਕੁਲ ਜੀ ਬਿਲਕੁਲ।
ਇਹਦੇ ਵਿੱਚ ਪੜ੍ਹਾਈ ਕਿੰਨੀ ਕੀਤੀ ਆਪਾਂ ਮਿਊਜ਼ਿਕ ਦੀ?
ਜੀ, ਮੈਂ ਇਸ ਦੇ ਵਿੱਚ ਮਾਸਟਰਸ MA ਕੀਤੀ।
ਮਾਸਟਰ ਡਿਗਰੀ, ਡਬਲ ਡਿਗਰੀ ਕਰ ਲਈ ਯਾਨੀ ਕਿ,
ਜੀ ਬਿਲਕੁਲ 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 ਬਿਲਕੁਲ, ਮਾਸਟਰਸ ਡਿਗਰੀ ਕੀਤੀ ਹੋਈ ਹੈ ਜੀ।
ਸਹੀ ਹੈ,
ਸੋ ਬਾਕੀ ਉਸਤਾਦਾਂ ਦੇ ਕੋਲ ਬਹਿ ਕੇ, ਉਸਤਾਦਾਂ ਦੇ ਕੋਲ ਉੱਠ ਬੈਠ ਕੇ ਇਹ ਚੀਜ਼ ਨੂੰ ਪ੍ਰਾਪਤ ਕੀਤਾ, ਹੈ ਨਾ ਜੀ।
ਬਿਲਕੁਲ ਬਿਲਕੁਲ।
ਅਤੇ
ਅੱਛਾ ਮੋਹਿਤ ਸਰ, ਵੀ ਜਦੋਂ ਯਾਨੀ ਕਿ ਤਕਰੀਬਨ ਪੜ੍ਹਾਈ ਖਤਮ ਹੋ ਗਈ ਤੇ ਉਸ ਤੋਂ ਬਾਅਦ ਵਿੱਚ ਫਿਰ ਨੌਕਰੀ ਦਾ ਬਣਿਆ ਵਿਚਾਰ ਕਿ ਜਾਂ ਸਟੇਜ ਸ਼ੋਅ ਵੀ ਲਾਇਆ ਆਪਾਂ ਫਿਰ?
ਜੀ। ਜੀ ਬਿਲਕੁਲ, ਮੈਂ ਸਟੇਜ ਸ਼ੋਅ ਵੀ ਲਾਏ ਆ, ਗਜ਼ਲ ਵੀ ਕਰਦਾ ਰਿਹਾ।
ਅੱਛਾ,
ਮੈਂ ਜਾਗਰਣ ਵੀ ਕੀਤੇ।
ਠੀਕ ਠੀਕ। ਯਾਨੀ ਕਿ ਜਿੱਦਾਂ ਕਿਸੇ ਨੂੰ ਹਾਰਮੋਨੀਅਮ 'ਤੇ ਜਾਂ ਤਬਲੇ ਦੇ ਉੱਪਰ?
ਜੀ ਜੀ, ਮੈਂ ਖੁਦ ਆਪ ਵੋਕਲ ਗਾ ਕੇ ਮੈਂ ਜਾਂਦਾ ਰਿਹਾ।
ਅੱਛਾ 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 ਅੱਛਾ, ਠੀਕ ਠੀਕ ਠੀਕ,
ਸੋ ਕਲਾਸੀਕਲ ਸਟੇਜਾਂ ਦੇ ਉੱਤੇ ਵੀ ਮੈਂ ਪਰਫੋਰਮ ਕੀਤਾ। ਜੀ ਜੀ।
ਸਹੀ ਆ।
ਵੈਸੇ ਮੈਂ ਇੰਡੀਅਨ ਆਈਡਲ ਦੇ ਵਿੱਚ ਵੀ ਰਿਹਾ।
ਤੇ ਅੱਛਾ, ਇੰਡੀਅਨ ਆਈਡਲ ਦੇ ਵਿੱਚ ਵੀ,
ਜੀ, ਇੰਡੀਅਨ ਆਈਡਲ ਦੇ ਵਿੱਚ ਵੀ ਮੈਂ ਰਿਹਾ। ਉੱਥੇ ਥੋੜ੍ਹਾ ਸਿਹਤ ਦੀ ਮੇਰੀ ਪ੍ਰੋਬਲਮ ਆਉਣ ਕਰਕੇ ਉੱਥੋਂ ਮੈਨੂੰ ਵਾਪਸ ਆਉਣਾ ਪਿਆ।
ਠੀਕ ਹੈ। ਇਹ ਸੋਨੀ ਤੇ ਚੱਲਦਾ ਮੇਰੇ ਖਿਆਲ ਨਾਲ।
ਜੀ ਬਿਲਕੁਲ।
ਅੱਛਾ ਮੋਹਿਤ ਸਰ, ਕਿਹੜੇ ਯਾਨੀ ਕਿ ਆਈਡਲ ਦੇ ਵਿੱਚ ਗਏ ਸੀ ਤੁਸੀਂ, ਕਿੰਨਵੇਂ ਨੰਬਰ ਐਪੀਸੋਡ ਵਿੱਚ?
ਮੈਂ ਸਰ ਸੀਜ਼ਨ 13 ਦੇ ਵਿੱਚ ਸੀ।
ਸੀਜ਼ਨ 13 ਦੇ ਵਿੱਚ?
ਜੀ ਜੀ।
ਸੀਜ਼ਨ 13 ਦੇ ਵਿੱਚ ਤੇ ਕਿੰਨੇ ਐਪੀਸੋਡ ਆਏ ਆਪਣੇ ਫਿਰ?
ਜੀ। ਮੈਂ ਜੀ ਸਟੂਡੀਓ ਰਾਊਂਡ ਦੇ ਵਿੱਚ ਗਿਆ, ਮੇਰੇ ਰਾਸਤੇ ਦੇ ਵਿੱਚ ਮੇਰੀ ਸਿਹਤ ਦਾ ਥੋੜ੍ਹੀ ਪ੍ਰੋਬਲਮ ਆ ਗਈ ਸੀ ਅਤੇ ਉਹਦੇ ਕਰਕੇ ਮੈਨੂੰ ਵਾਪਸ ਹੀ ਆਉਣਾ ਪੈ ਗਿਆ ਉਹਦੇ ਸਟੂਡੀਓ ਰਾਊਂਡ ਦੇ ਵਿੱਚੋਂ ਹੀ।
ਅੱਛਾ, ਠੀਕ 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 ਆ,
ਉਸ ਤੋਂ ਬਾਅਦ ਮੈਂ ਨਹੀਂ, ਫਿਰ ਉਸ ਤੋਂ ਬਾਅਦ ਮੇਰੀ ਟੀਮ ਨਾਲ ਥੋੜ੍ਹੀ ਬਹੁਤੀ ਗੱਲ ਹੁੰਦੀ ਰਹੀ।
ਠੀਕ ਆ,
ਉਸ ਤੋਂ ਬਾਅਦ ਫਿਰ ਮੇਰਾ ਸਟੱਡੀ ਦਾ MA ਦਾ ਵੀ ਚੱਲ ਰਿਹਾ ਸੀਗਾ। ਸੋ ਅੱਜ ਕੱਲ੍ਹ ਮੈਂ PhD ਦਾ ਵੀ ਮੈਂ ਕਰ ਰਿਹਾ, PhD ਕਰ ਰਿਹਾ ਇਸ ਚੀਜ਼ ਦੀ।
ਠੀਕ। ਅੱਛਾ, ਮਿਊਜ਼ਿਕ ਦੇ ਉੱਪਰ, ਵਾਹ ਜੀ, ਧੰਨ ਆ ਜੀ, ਹੈ ਨਾ?
ਜੀ ਬਿਲਕੁਲ। ਅਤੇ ਜੀ ਜੀ।
ਇਹਦਾ ਇੱਧਰ ਨੂੰ ਇਸ ਫੀਲਡ ਵੱਲ ਨੂੰ ਬਹੁਤ ਘੱਟ ਲੋਕੀ ਯਾਨੀ ਕਿ ਵੱਧਦੇ ਆ।
ਜੀ ਬਿਲਕੁਲ।
ਜਿਹੜਾ ਜਿੰਨਾ ਕੁ ਆਉਂਦਾ ਫਿਰ ਓਨੇ ਦੇ ਵਿੱਚ ਵਿੱਚ ਹੀ ਕਰ ਦਿੰਦੇ, ਇੱਥੇ ਤੱਕ ਬਹੁਤ ਘੱਟ ਆਉਂਦੇ ਨੇ, ਤੇ ਇਹਦੇ ਵਿੱਚ ਮੋਹਿਤ ਸਰ ਵੀ ਜਦੋਂ ਹੁਣ ਸਕੂਲ ਦੇ ਵਿੱਚ ਤਾਂ ਸੇਵਾ ਦਿੰਦੇ ਦਿੰਦੇ ਆਪਾਂ, ਹਨਾ, ਤੇ ਇੱਥੇ ਵੀ ਕਲਾਸਾਂ ਲਾਉਂਦੇ ਫਿਰ ਆਪਾਂ ਬੱਚਿਆਂ ਦੀਆਂ?
ਜੀ ਬਿਲਕੁਲ। ਜੀ, ਜੀ ਬਿਲਕੁਲ, ਬਹੁਤ ਸਾਰੇ ਸਟੂਡੈਂਟ ਆਉਂਦੇ ਆ, ਸਿੱਖਦੇ ਆ।
ਸਹੀ ਆ।
ਆਨਲਾਈਨ ਕਲਾਸਿਸ ਵੀ ਹੈਗੀਆਂ, ਲੋਕ ਬੱਚੇ ਮਦਰਾਸ, ਚੇਨਈ, ਕੋਲਕਾਤਾ, ਮੇਰੇ ਕੋਲ ਰਾਜਸਥਾਨ ਤੱਕ ਤੋਂ ਸਟੂਡੈਂਟ, ਹਰਿਆਣੇ।
ਅੱਛਾ। ਅੱਛਾ ਜੀ।
ਜੀ, ਆਨਲਾਈਨ ਕਲਾਸਿਸ ਦੇ ਵਿੱਚ ਵੀ ਬੱਚੇ ਜੀ।
ਬਹੁਤ ਵਧੀਆ। ਤੁਸੀਂ ਸ਼ਾਸਤਰੀ ਸੰਗੀਤ ਨੂੰ ਹੀ ਕਾਹਤੋਂ ਯਾਨੀ ਕਿ ਪਹਿਲ ਦਿੱਤੀ?
ਦੇਖੋ ਜੀ,
ਹੋਰ ਬੰਨੇ ਵੀ ਜਾ ਸਕਦੇ ਸੀ, ਫੋਕ ਇੱਕ ਫੋਕ ਹੁੰਦਾ।
ਜੀ ਬਿਲਕੁਲ, ਫੋਕ ਫਿਊਜ਼ਨ, ਮਤਲਬ ਕਿ ਆਪਣਾ ਲਾਈਟ ਕਲਾਸੀਕਲ, ਜਿਹਨੂੰ ਗਜ਼ਲ ਸੰਗੀਤ ਅਸੀਂ ਕਹਿ ਦਿੰਦੇ ਹਾਂ, ਇੱਕ ਫਿਲਮੀ ਸੰਗੀਤ।
ਲਾਈਟ ਕਲਾਸੀਕਲ, ਹਾਂ। ਬਿਲਕੁਲ।
ਜੀ, ਜਾਂ ਕਵਾਲੀ ਸੰਗੀਤ। ਮਤਲਬ ਕਿ ਦੇਖੋ ਜੀ, ਸੁਰ ਤੋਂ ਬਿਨਾਂ ਕੋਈ ਸੰਗੀਤ ਨਹੀਂ ਹੈਗਾ।
ਬਿਲਕੁਲ ਬਿਲਕੁਲ।
ਜੀ, ਚਾਹੇ ਕੋਈ ਸੰਗੀਤ ਹੋਵੇ, ਜੇ ਫੋਕ ਵੀ ਆਪਾਂ ਗਾਉਣਾ ਤੇ ਉਹ ਬੇਸੁਰ ਨਹੀਂ ਹੋ ਸਕਦਾ।
ਬੇਸੁਰ ਨਹੀਂ ਹੋ ਸਕਦਾ।
ਜੀ ਸੋ ਆਪਾਂ ਕਹਿ ਦਿੰਦੇ ਕਲਾਸੀਕਲ ਸੰਗੀਤ, ਬਾਲੀਵੁੱਡ ਸੰਗੀਤ ਜਾਂ ਫੋਕ ਸੰਗੀਤ, ਇਹ ਸਾਰਾ ਸੰਗੀਤ ਹੀ ਆ।
ਬਿਲਕੁਲ।
ਕਲਾਸੀਕਲ ਸੰਗੀਤ ਇੱਕ ਮੁੱਢ ਆਪਾਂ ਮੰਨ ਲੈਂਦੇ ਹਾਂ।
ਹਾਂ ਬਿਲਕੁਲ।
ਬਾਕੀ ਕਹਿ ਲਓ ਕਿ ਇੱਕ ਪੇੜ ਆ, ਉਹ ਕਲਾਸੀਕਲ ਸੰਗੀਤ ਉਹ ਬ੍ਰਿਕਸ਼ ਆ ਜਿਹਦੀਆਂ ਵੱਖੋ ਵੱਖਰੀਆਂ ਸ਼ਾਖਾਵਾਂ ਆ।
ਬਿਲਕੁਲ ਬਿਲਕੁਲ
ਜੀ। ਸੋ ਐਸਾ ਨਹੀਂ ਹੈ ਮੈਂ ਹਰੇਕ ਤਰ੍ਹਾਂ ਦਾ ਸੰਗੀਤ ਗਾਈਦਾ, ਪਰ ਲੇਕਿਨ ਜੋ ਮੇਰੀ ਅਸਲੀ ਬੇਸ ਬਣਿਆ, ਜੋ ਮੇਰੀ ਜੜ੍ਹ, ਜੋ ਮੇਰੀ ਫਾਊਂਡੇਸ਼ਨ ਬਣੀ ਆ, ਉਹ ਕਲਾਸੀਕਲ ਸੰਗੀਤ ਤੋਂ
ਕਲਾਸੀਕਲ ਤੋਂ ਹੀ ਬਣੀ ਹੈ ਨਾ, ਕਿਉਂਕਿ ਕਲਾਸੀਕਲ ਇਹ ਜ਼ਿਆਦਾਤਰ ਨਾ ਉਸਤਾਦ ਲੋਕ ਸਟੇਜਾਂ ਦੇ ਉੱਪਰ ਹੀ ਪਰਫਾਰਮੈਂਸ ਕਰਦੇ ਜ਼ਿਆਦਾ ਇਹਦੀ, ਹੈ ਨਾ।
ਮੈਂ ਤਾਂ ਚਲੋ ਕੀ ਕਹਿ ਸਕਦਾ ਇਸ ਚੀਜ਼ ਬਾਰੇ, ਜਿਹੜੇ ਵੱਡੇ ਵੱਡੇ ਉਸਤਾਦ ਜਾਂ ਗੁਣੀਜਨ ਜਾਂ ਗੁਰੂਜਨ ਲੋਕ ਨੇ, ਉਹਨਾਂ ਦਾ ਕਹਿਣਾ ਇਹ ਆ ਕਿ ਜੇ ਕਿਸੇ ਨੇ ਅੱਛਾ ਗਵੱਈਆ ਬਣਨਾ, ਅੱਛਾ ਸੰਗੀਤਕਾਰ ਜਾਂ ਅੱਛਾ ਗਾਉਣ ਵਾਲਾ ਬਣਨਾ, ਅੱਛਾ ਪਰਫਾਰਮ ਸਟੇਜ ਤੇ ਕਰਨਾ ਨਾ, ਤੇ ਉਹਨੂੰ ਕਲਾਸੀਕਲ ਸੰਗੀਤ ਸਿੱਖਣਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ।
ਜੀ
ਬਿਲਕੁਲ। ਮੋਹਿਤ ਸਰ, ਮੈਂ ਨਾ ਇੱਕ ਹੋਰ ਵੀ ਗੱਲ ਸੋਚਦਾ ਸੀਗਾ ਵੀ ਇੱਕ ਹੁੰਦਾ ਗਾਉਣਾ, ਵੀ ਗਾ ਲੈਂਦਾ ਬੰਦਾ ਵਧੀਆ, ਹਨਾ, ਪਰ ਕਈ ਵਾਰੀ ਇਦਾਂ ਹੋ ਜਾਂਦਾ ਵਾ ਵੀ ਕਈ ਜਿਹੜੇ ਨਾ ਗਾਉਣ ਵਾਲੇ ਆ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਇਸ ਗੱਲ ਨੂੰ ਹੋਰ ਤਰੀਕੇ ਨਾਲ ਨਾ ਲਈਓ, ਵੀ ਕਈ ਜਿਹੜੇ ਆ ਸਿਰਫ ਗਾ ਸਕਦੇ ਆ, ਸਿਖਾ ਨਹੀਂ ਸਕਦੇ।
ਜੀ, ਜੀ ਜੀ। ਜੀ।
ਹਨਾ, ਵੀ ਜਿਹੜੇ ਫਿਰ ਸਿਖਾ ਸਕਦੇ ਆ, ਉਹ ਉਹਨਾਂ ਦੇ ਵਿੱਚ ਪਰਮਾਤਮਾ ਨੇ, ਵਾਹਿਗੁਰੂ ਨੇ ਕੁਛ ਐਸੀ ਕੁਆਲਿਟੀ ਭਰੀ ਹੁੰਦੀ ਹੈ।
ਜੀ।
ਹਨਾ, ਤੇ ਕਾਫੀ ਚੀਜ਼ਾਂ ਇਦਾਂ ਦੀਆਂ ਜਿਹੜੀ ਕਿ ਹੁੰਦੀਆਂ ਆ ਵੀ ਸਿਖਾਉਣ ਵਾਲੀਆਂ, ਵੀ ਬੰਦੇ ਨੂੰ ਅਲੱਗ ਤਰੀਕੇ ਨਾਲ ਸਿਖਾਇਆ ਜਾਂਦਾ ਹੈ।
ਜੀ।
ਹਨਾ, ਕਿਤੇ ਗਾ ਕੇ ਦਿਖਾਉਣਾ, ਉਹ ਤਾਂ ਗਾ ਕੇ ਦਿਖਾ ਦੇਣਾ।
ਜੀ।
ਹਨਾ, ਵੀ ਯਾਨੀ ਕਿ ਬਹੁਤ ਵੱਡਾ ਇੱਕ ਵਾਹਿਗੁਰੂ ਨੇ ਤੁਹਾਨੂੰ ਇਹ ਯਾਨੀ ਕਿ ਅਸ਼ੀਰਵਾਦ ਦਿੱਤਾ, ਤੁਹਾਡੇ ਤੇ ਕਿਰਪਾ ਕੀਤੀ ਆ ਵੀ ਤੁਸੀਂ ਹੋਰ ਵੀ ਨਾਲ ਨਾਲ ਆਪਣੇ ਵੀ ਯਾਨੀ ਕਿ ਉੱਦਾਂ ਦੇ ਆਪਣੇ ਵਰਗੇ, ਹਨਾ, ਵੀ ਹੋਰ ਵੀ ਉਹਨਾਂ ਨੂੰ ਇਹ ਸਿੱਖਿਆ ਪ੍ਰਦਾਨ ਕਰ ਰਹੇ ਆ।
ਜੀ।
ਠੀਕ ਆ ਜੀ। ਤੇ ਆਪਾਂ ਹੁਣ ਗੱਲ ਕਰਦੇ ਆ ਵੀ ਜਦੋਂ ਸਟੂਡੈਂਟ ਨੂੰ ਤੁਸੀਂ ਸਿਖਾਉਂਦੇ ਆ ਵੀ ਕੋਈ ਨਵਾਂ ਸਟੂਡੈਂਟ ਆਇਆ, ਹੈ ਨਾ, ਉਹਨੂੰ ਜਾਣੀ ਕਿ ਡੇਲੀ ਪੀਰੀਅਡ ਲਾਉਂਦੇ ਆ ਕਿ ਹਫ਼ਤੇ 'ਚ ਦੋ ਵਾਰੀ ਜਾਂ ਤਿੰਨ ਵਾਰੀ ਜਾਂ ਕਿੱਦਾਂ ਉਹਨੂੰ ਦਿੰਦੇ ਆ?
ਜੀ ਸਰ। ਜੀ, ਦੇਖੋ ਜੀ, ਸਟੂਡੈਂਟਸ ਨੂੰ ਜਦੋਂ ਆਪਾਂ ਸੱਦੀਦਾ ਆ, ਉਹਨਾਂ ਦਾ ਇਹ ਹੁੰਦਾ ਕਿ ਉਹਨਾਂ ਨੂੰ ਇੱਕ ਲੈਸਨ ਦੇਈਦਾ, ਚਾਹੇ ਕੋਈ ਰਾਗ ਦੇ ਦਿੱਤਾ ਜਾਂ ਇੱਕ ਤਾਨ ਦੇ ਦਿੱਤੀ ਜਾਂ ਇੱਕ ਬੰਦਿਸ਼ ਦੇ ਦਿੱਤੀ ਜਾਂ ਤਬਲੇ ਵਾਲੇ ਉਹਨਾਂ ਨੂੰ ਬੋਲ ਦੇ ਦਿੱਤੇ, ਤੀਨ ਤਾਲ ਕਰਵਾ ਦਿੱਤੀ, ਹੈ ਨਾ।
ਹਾਂਜੀ, ਬਿਲਕੁਲ ਠੀਕ ਹੈ। ਹਾਂਜੀ,
ਉਹਨਾਂ ਨੂੰ ਲੈਸਨ ਦੇ ਕੇ ਉਹ ਚਲੇ ਜਾਂਦੇ ਨੇ, ਆਪਣੀ ਪ੍ਰੈਕਟਿਸ ਕਰਦੇ ਨੇ।
ਬਿਲਕੁਲ।
ਹਫ਼ਤੇ ਬਾਅਦ ਉਹ ਫਿਰ ਆਉਂਦੇ ਨੇ। ਹਫ਼ਤੇ ਦੇ ਵਿੱਚ ਇੱਕ ਕਲਾਸ ਹੁੰਦੀ ਹੈ।
ਅੱਛਾ, ਹਾਂ,
ਜੀ, ਉਸ ਕਲਾਸ ਦੇ ਵਿੱਚ ਉਹ ਆਪਣਾ ਜੋ ਵੀ ਉਹਨਾਂ ਨੇ ਪ੍ਰੈਕਟਿਸ ਕੀਤੀ ਉਹ ਦਿਖਾਉਂਦੇ ਨੇ।
ਠੀਕ ਹੈ ਜੀ।
ਜੋ ਵੀ ਉਹਦੇ ਵਿੱਚ ਕ੍ਰੀਏਸ਼ਨ ਕਰਨ ਵਾਲੀਆਂ ਹੁੰਦੀਆਂ ਉਹ ਇੱਥੇ ਕੀਤੀਆਂ ਜਾਂਦੀਆਂ ਅਤੇ ਬੱਚਿਆਂ ਨੂੰ ਨੈਕਸਟ ਲੈਸਨ ਦੇ ਕੇ, ਸਿਖਾ ਕੇ ਉਹਨਾਂ ਨੂੰ ਪ੍ਰੈਕਟਿਸ ਲਈ ਭੇਜ।
ਬਿਲਕੁਲ ਬਿਲਕੁਲ, ਭੇਜ ਦਿੱਤਾ ਜਾਂਦਾ ਹੈ ਨਾ।
ਜੀ।
ਤੇ ਯਾਨੀ ਕਿ ਇੱਥੇ ਵੀ ਆ ਸਕਦੇ ਆ ਤੇ ਘਰੇ ਜਾ ਕੇ ਵੀ ਆਪਣੇ ਉਹ ਰਿਆਜ਼ ਕਰਦੇ ਨੇ ਹੈ ਨਾ।
ਜੀ ਬਿਲਕੁਲ। ਜੀ ਬਿਲਕੁਲ ਬਿਲਕੁਲ।
ਤੇ ਹੁਣ ਆਪਾਂ ਮੋਹਿਤ ਸਰ, ਆਪਾਂ ਹੁਣ ਵੀ ਯਾਨੀ ਕਿ ਤਬਲਾ ਤੇ ਹਾਰਮੋਨੀਅਮ ਹੀ ਸਿਖਾਉਂਦੇ ਜਾਂ ਹੋਰ ਕੋਈ ਵੀ ਇੰਸਟਰੂਮੈਂਟ ਸਿਖਾਉਂਦੇ ਹੋ?
ਜੀ, ਤਬਲਾ ਹਾਰਮੋਨੀਅਮ ਤਾਂ ਮੇਨ ਹੈ ਹੀ ਆ, ਢੋਲਕ, ਗਿਟਾਰ।
ਅੱਛਾ,
ਜੀ, ਸਿਤਾਰ, ਦਿਲਰੁਬਾ।
ਤੇ ਯਾਨੀ ਕਿ ਦਿਲਰੁਬਾ ਮਤਲਬ?
ਜੀ, ਦਿਲਰੁਬਾ ਇੱਕ ਸਾਜ਼, ਤੰਤੀ ਸਾਜ਼ ਆ, ਜੋ ਕੀਰਤਨ ਦੇ ਵਿੱਚ ਰਾਗੀ ਸਿੰਘ ਯੂਜ਼ ਕਰਦੇ ਆ।
ਹਾਂ, ਅੱਛਾ
ਜੀ ਜੀ, ਦਿਲਰੁਬਾ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਵਜਾਉਂਦੇ ਰਹੇ।
ਅੱਛਾ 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 ਅੱਛਾ, ਹਾਂ ਹਾਂ।
ਜੀ, ਦਿਲਰੁਬਾ, ਤਾਰ ਸ਼ਹਿਨਾਈ।
ਤੇ ਉਹ ਜਿਹੜੀ ਇੱਕ ਤਾਨਪੁਰਾ, ਉਹਨੂੰ ਕਹਿੰਦੇ ਤਾਨਪੁਰੇ ਨੂੰ?
ਜੀ। ਨਹੀਂ ਜੀ, ਤਾਨਪੁਰੇ ਦੇ ਵਿੱਚ ਚਾਰ ਤਾਰਾਂ ਹੁੰਦੀਆਂ, ਉਹਦੇ ਵਿੱਚ ਸਾ ਪਾ ਪਾ, ਜੋ ਇਸ ਟਾਈਮ ਅਸੀਂ ਆਵਾਜ਼ ਵੀ ਸੁਣ ਰਹੇ ਹਾਂ ਹਲਕੀ ਹਲਕੀ ਤੁਹਾਨੂੰ ਟਿਊਨਿੰਗ, ਇਹਨੂੰ ਤਾਨਪੁਰਾ ਕਹਿੰਦੇ ਆ।
ਅੱਛਾ ਜੀ, ਹਾਂ ਹਾਂ ਹਾਂ, ਇਹਨੂੰ ਤਾਨਪੁਰਾ ਕਹਿੰਦੇ ਆ।
ਜੀ ਬਿਲਕੁਲ।
ਤੇ ਇਹ ਦਿਲਰੁਬਾ ਹੋਰ ਹਿਸਾਬ ਦੀ ਹੁੰਦੀ ਹੈ।
ਜੀ, ਦਿਲਰੁਬਾ ਹੋਰ ਚੀਜ਼ ਆ।
ਠੀਕ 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 ਠੀਕ।
ਜੀ।
ਤੇ ਵੀ ਜਾਣੀ ਕਿ ਇਹਨਾਂ ਸਾਰੇ ਇੰਸਟਰੂਮੈਂਟਾਂ ਦੀ ਜਿਹੜੀ ਤੁਸੀਂ ਸਿੱਖਿਆ ਆ ਵੀ ਉਹ ਆਪਣੇ ਉਸਤਾਦ ਜੀ ਹੁਣਾਂ ਦਾ ਕੀ ਨਾਂ ਸੀਗਾ?
ਜੀ, ਉਸਤਾਦ ਮਨਿੰਦਰ ਸਿੰਘ ਨਾਮ।
ਉਸਤਾਦ ਮਨਿੰਦਰ ਸਿੰਘ ਜੀ, ਹੈ ਨਾ?
ਜੀ ਜੀ।
ਵੀ ਉਹਨਾਂ ਦੇ ਕੋਲੋਂ ਹੀ ਲਿੱਤੀ ਜਾਂ ਅਲੱਗ-ਅਲੱਗ ਥਾਂ ਤੇ ਜਾਣਾ ਪਿਆ?
ਜੀ, ਉਹਨਾਂ ਕੋਲੋਂ ਵੀ ਲਿੱਤੀ, ਮੈਨੂੰ ਅਲੱਗ-ਅਲੱਗ ਹੋਰ ਵੀ ਉਸਤਾਦਾਂ ਦੇ ਕੋਲ ਜਾਣਾ ਪਿਆ। ਉਹਨਾਂ ਦਾ ਚਲੋ ਮੈਨੂੰ ਉਹਨਾਂ ਤੋਂ ਸਿੱਖਣ ਦਾ ਚਲੋ ਸੁਭਾਗ ਮੈਨੂੰ ਪ੍ਰਾਪਤ ਹੋਇਆ, ਹੈ ਨਾ।
ਜਾਣਾ ਪਿਆ। ਬਿਲਕੁਲ। ਮੋਹਿਤ ਸਰ, ਆਪਾਂ ਹੁਣ ਇਹ ਗੱਲ ਕਰਦੇ ਹਾਂ ਵੀ ਤੁਹਾਡੇ ਜਿਹੜੇ ਸਟੂਡੈਂਟ ਆ ਹੁਣ ਤੱਕ ਦੇ, ਹੁਣ ਤੱਕ ਦੇ ਜਿੰਨੇ ਵੀ ਸਟੂਡੈਂਟ ਆ, ਉਹਦੇ ਵਿੱਚੋਂ ਕੋਈ ਸਟੂਡੈਂਟ ਇੱਦਾਂ ਦਾ ਹੈ ਵੀ ਜਿਹਨੇ ਕੋਈ ਕੈਸਟ ਕੱਢੀ ਹੋਵੇ ਜਾਂ ਕੋਈ ਸ਼ਬਦ ਜਾਂ ਕੋਈ ਗਾਣਾ ਕੋਈ ਕੱਢਿਆ ਹੋਵੇ ਇੱਦਾਂ ਦਾ?
ਜੀ। ਜੀ, ਬਹੁਤ ਸਾਰੇ ਸਟੂਡੈਂਟ ਐਸੇ ਆ ਜਿਨ੍ਹਾਂ ਨੇ ਬਹੁਤ ਅੱਛੇ ਅੱਛੇ ਭਜਨ, ਬਹੁਤ ਅੱਛੇ ਅੱਛੇ ਗੀਤ ਰਿਕਾਰਡ ਕੀਤੇ ਨੇ, ਗਾਏ ਨੇ, ਲੋਕਾਂ ਨੇ ਪਸੰਦ ਕੀਤੇ ਨੇ ਉਹ। ਸੋ ਕਈ ਸਟੂਡੈਂਟ ਐਸੇ ਵੀ ਆ ਜੋ ਸਕੂਲਾਂ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ, ਸਿਖਾ ਰਹੇ ਨੇ।
ਸੇਵਾਵਾਂ ਦੇ ਰਹੇ ਆ।
ਜੀ ਬਿਲਕੁਲ।
ਠੀਕ ਠੀਕ ਠੀਕ, ਬਹੁਤ ਵਧੀਆ।
ਅਤੇ ਇੱਕ ਮੇਰਾ ਬੜਾ ਹੀ ਪਿਆਰਾ ਸਟੂਡੈਂਟ ਸਾਗਰ ਮਸੀਹ, ਜਿਹਨੇ ਉਹ ਇਸੇ ਪਿੰਡ ਤੋਂ, ਪ੍ਰਤਾਪਰੇ ਤੋਂ ਹੈ।
ਅੱਛਾ ਜੀ, ਕਿਹੜੀ ਜਗ੍ਹਾ ਤੋਂ? ਪ੍ਰਤਾਪਰੇ ਤੋਂ ਹੀ, ਸਾਗਰ ਮਸੀਹ।
ਜੀ, ਜਿਹਨੇ ਬਹੁਤ ਮਿਹਨਤ ਕੀਤੀ ਆ। ਸੋ ਕ੍ਰਿਸਚਨ ਭਾਈਚਾਰੇ ਦੇ ਵਿੱਚ ਉਹਦਾ ਬੜਾ ਨਾਮ, ਬਹੁਤ ਅੱਛਾ ਵਰਸ਼ਿਪਰ ਅਤੇ ਬੜਾ ਅੱਛਾ ਗਾਉਣ ਵਾਲਾ ਗਵੱਈਆ।
ਅੱਛਾ, ਸਹੀ ਹੈ।
ਸੋ ਉਹਨੇ ਬਹੁਤ ਅੱਛੇ ਅੱਛੇ ਭਜਨ ਵੀ ਗਾਏ ਨੇ, ਹੈ ਨਾ ਜੀ। ਸੋ ਹੋਰ ਵੀ ਆਪਣੇ ਸਾਬੀ ਸਿੰਘਾਂ ਤੋਂ।
ਅੱਛਾ ਹੈਗੇ, ਹਾਂ,
ਜੀ ਜੀ, ਉਹਨੇ ਵੀ ਭਗਵਾਨ ਵਾਲਮੀਕ ਜੀ ਦੇ ਬਹੁਤ ਅੱਛੇ ਅੱਛੇ ਭਜਨ ਸ਼ਬਦ ਗਾਏ ਨੇ।
ਸ਼ਬਦ ਗਾਏ ਹੋਣ, ਹਾਂ,
ਸੋ ਹੋਰ ਵੀ ਬਹੁਤ ਸਾਰੇ ਸਟੂਡੈਂਟ ਨੇ।
ਚਲੋ ਵਧੀਆ।
ਜੀ।
ਤੇ ਇਹਦੇ ਵਿੱਚ ਆਪਾਂ ਇਹ ਗੱਲ ਇੱਕ ਕਰਦੇ ਹਾਂ ਵੀ ਯਾਨੀ ਕਿ ਕਿੰਨੀ ਕੁ ਦੇਰ ਦੇ ਵਿੱਚ ਸਟੂਡੈਂਟ ਜਿਹੜਾ ਵਾ ਉਹ ਆਪਣੇ ਯਾਨੀ ਕਿ ਇੰਸਟਰੂਮੈਂਟ ਦੇ ਉੱਪਰ ਹੱਥ ਸਿੱਧੇ ਕਰ ਲੈਂਦਾ ਵਾ?
ਦੇਖੋ ਜੀ, ਜੇ ਤਾਂ ਹੱਥ ਸਿੱਧੇ ਕਰਨ ਦੀ ਗੱਲ ਕਰੀਏ ਜਾਂ ਸਿੱਖਣ ਦੀ ਗੱਲ ਕਰੀਏ, ਇਹ ਇੱਕ ਬੱਚੇ ਦੀ ਆਪਣੀ ਲਗਨ ਹੈ ਕਿ ਉਹ ਬੱਚਾ ਆਪਣੀ ਚੀਜ਼ ਨੂੰ ਜਾਂ ਆਪਣੇ ਇੰਸਟਰੂਮੈਂਟ ਨੂੰ ਜਾਂ ਆਪਣੀ ਕਲਾ ਨੂੰ ਲੈ ਕੇ ਕਿੰਨਾ ਕੁ ਸੀਰੀਅਸ ਆ, ਜਾਂ ਉਹਨੂੰ ਕਿਸੇ ਵੀ ਉਸਤਾਦ ਜੀ ਨੇ ਜਾਂ ਮੈਂ ਜਾਂ ਕਿਸੇ ਨੇ ਵੀ ਉਹਨੂੰ ਕੀ ਲੈਸਨ ਦਿੱਤਾ ਹੈ ਅਤੇ ਉਹ ਕਿੰਨੀ ਕੁ ਉਹਨੂੰ ਇਮਾਨਦਾਰੀ ਨਾਲ, ਕਿੰਨੀ ਕੁ ਮਿਹਨਤ ਨਾਲ ਉਹਨੂੰ ਕਰਕੇ ਲੈ ਕੇ ਆਉਂਦਾ।
ਹਾਂ ਬਿਲਕੁਲ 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 ਜੀ, ਕਿੰਨੀ ਕੁ ਦੀਵਾਨਗੀ ਆ ਉਹਦੇ ਵਿੱਚ ਇਸ ਚੀਜ਼ ਬਾਰੇ, ਸਿੱਖਣ ਬਾਰੇ, ਹਨਾ,
ਜੀ ਬਿਲਕੁਲ ਬਿਲਕੁਲ ਜੀ ਬਿਲਕੁਲ। ਦੇਖੋ ਜੀ, ਕਹਿ ਲਓ ਭਗਤੀ ਜਿਹੜੀ ਆ, ਜੇ ਉਹ ਸੱਚੇ ਮਨੋਂ ਕੀਤੀ ਜਾਵੇ ਤਾਂ ਹਮੇਸ਼ਾ ਸਫਲ ਹੁੰਦੀ ਹੀ ਹੁੰਦੀ ਹੈ, ਹੈ ਨਾ।
ਹੁੰਦੀ ਹੈ। ਬਿਲਕੁਲ ਬਿਲਕੁਲ
ਸੋ ਇਹ ਇੱਕ ਭਗਤੀ ਹੈ ਸਰ।
ਸਤਿਗੁਰੂ ਜੀ, ਬਿਲਕੁਲ।
ਸੋ ਇਹਨੂੰ ਜਿੰਨਾ ਅਸੀਂ ਜਿੰਨਾ ਸਾਧਾਂਗੇ, ਸੋ ਇਹ ਉਨੀ ਸਾਡੀ ਹੁੰਦੀ ਜਾਊਗੀ।
ਉਹ ਨਹੀਂ
ਸੋ ਇਹਦੇ ਵਿੱਚ ਮੈਂ ਡਿਕਲੇਅਰ ਨਹੀਂ ਕਰ ਸਕਦਾ ਕਿ ਜਾਂ 4 ਸਾਲ ਜਾਂ 5 ਸਾਲ।
5 ਸਾਲ ਵੀ ਜਾਂ 1 ਸਾਲ ਜਾਂ 6 ਮਹੀਨੇ, ਹਨਾ।
ਹਾਂ, ਜੇ ਬੱਚਾ ਮਿਹਨਤ ਕਰੇ ਤਾਂ ਹਾਂ ਜੀ ਜੀ ਜੀ, ਜੇ ਬੱਚਾ ਮਿਹਨਤ ਕਰੇ ਸਰ ਤਾਂ ਕਰਨ ਨੂੰ ਤਾਂ ਫਿਰ 2 ਸਾਲ ਦੇ ਵਿੱਚ ਵੀ ਕਰ ਸਕਦਾ, 4 ਸਾਲ ਦੇ ਵਿੱਚ ਵੀ ਕਰ ਸਕਦਾ ਜੀ।
ਬਿਲਕੁਲ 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 ਬਿਲਕੁਲ।
ਕਈ ਕਈ ਐਸੇ ਵੀ ਲੋਕ ਨੇ ਜੋ ਸਿੱਖਦਿਆਂ ਨੂੰ ਬਹੁਤ ਬਹੁਤ ਸਾਲ ਹੋ ਗਏ।
ਸਾਰੀ ਉਮਰ ਬੰਦਾ ਸਿੱਖਦਾ ਰਹਿੰਦਾ ਜੀ।
ਜੀ ਜੀ, ਅਸੀਂ ਹਾਲੇ ਤੱਕ ਸਿੱਖ ਰਹੇ ਹਾਂ ਜੀ। ਜੀ ਜੀ
ਬਿਲਕੁਲ। ਤੇ ਇਹਦੇ ਵਿੱਚ ਆਪਾਂ ਹੁਣ ਗੱਲ ਕਰਦੇ ਹਾਂ ਰਿਆਜ਼ ਦੀ, ਹੈਨਾ, ਬਈ ਜਿੰਨਾ ਰਿਆਜ਼ ਜਿਹਨੇ ਕਰ ਲੈਣਾ ਉਹਨੇ ਓਨਾ ਹੀ ਉਹਦਾ ਫਲ ਮਿਲ ਜਾਣਾ ਉਹਨੂੰ।
ਜੀ ਸਰ।
ਤੇ ਹੁਣ ਮਾਸਟਰ ਜੀ, ਮੈਂ ਇਹ ਗੱਲ ਕਰਦਾ ਵਾਂ ਵੀ ਤੁਸੀਂ ਰਿਆਜ਼ ਕਰਦੇ ਆ ਆਪ?
ਜੀ ਜੀ ਬਿਲਕੁਲ। ਦੇਖੋ ਜੀ, ਜੇ ਅਸੀਂ ਵੀ ਰਿਆਜ਼ ਨਾ ਕਰੀਏ ਤਾਂ ਬੱਚਿਆਂ ਨੂੰ ਕੀ ਸਿਖਾਵਾਂਗੇ, ਹੈ ਨਾ ਜੀ।
ਬਿਲਕੁਲ ਬਿਲਕੁਲ ਬਿਲਕੁਲ, ਹੈਨਾ,
ਸੋ ਇਸ ਲਈ ਸਰ ਦੇਖੋ, ਇਹਦੇ ਵਿੱਚ ਇਹ ਆ ਕਿ ਮੈਂ ਤੁਹਾਨੂੰ ਪਹਿਲਾਂ ਹੀ ਕਲੀਅਰ ਕਰ ਦਿੱਤਾ ਕਿ ਇਹ ਇੱਕ ਭਗਤੀ ਹੈ, ਹੈ ਨਾ।
ਬਿਲਕੁਲ ਜੀ,
ਸੋ ਜੇ ਅਸੀਂ ਭਗਤੀ ਨੂੰ ਛੱਡ ਦੇਵਾਂਗੇ ਨਾ, ਪਰਮਾਤਮਾ ਨੇ ਸਾਡੀ ਬਾਂਹ ਛੱਡ ਦੇਣੀ। ਇਹ ਤਾਂ ਮਾਂ ਸਰਸਵਤੀ ਦੀ ਜਿੰਨੀ ਭਗਤੀ ਬੰਦਨਾ ਤੁਸੀਂ ਕਰ ਸਕਦੇ, ਭਗਵਾਨ ਵਾਲਮੀਕ ਜੀ ਦੀ, ਇਹ ਓਨੀ ਕਰ ਲਓ ਤਾਂ ਇਹ ਥੋੜ੍ਹੀ ਹੈ, ਹੈ ਨਾ ਜੀ।
ਬਿਲਕੁਲ।
ਅਤੇ ਮੈਂ ਇੱਕ ਤੁਹਾਨੂੰ ਕਿਸੇ ਉਸਤਾਦ ਜੀ ਦੀ, ਮੈਂ ਕਹਿ ਲਓ ਕਿ ਅਕਬਰ ਬਾਦਸ਼ਾਹ ਸੀ, ਉਹਨਾਂ ਦੇ ਨੌ ਰਤਨਾਂ ਦੇ ਵਿੱਚੋਂ ਸੀ ਆਪਣੇ, ਨਹੀਂ ਨਹੀਂ, ਬੀਰਬਲ ਵੀ ਸੀਗੇ ਅਤੇ ਤਾਨਸੈਨ ਜੀ, ਮੀਆਂ ਤਾਨਸੈਨ ਜੀ, ਬੜੇ ਬਹੁਤ ਵੱਡੇ ਉਸਤਾਦ, ਹੈ ਨਾ।
ਬੀਰਬਲ ਤਾਨਸੈਨ, ਹਾਂ, ਬਹੁਤ ਵੱਡਾ ਨਾਂ ਆਇਆ ਜੀ ਉਹਨਾਂ ਦਾ।
ਸੋ ਉਹਨਾਂ ਨੂੰ ਨਾ, ਉਹਨਾਂ ਨੇ ਨਾ, ਅਕਬਰ ਨੇ ਉਹਨਾਂ ਨੂੰ ਪੁੱਛਿਆ ਕਿ ਤਾਨਸੈਨ ਜੀ, ਤੁਸੀਂ ਕਿੱਡੇ ਕੁ ਆਪਣੇ ਆਪ ਨੂੰ ਕਿੱਡੇ ਕੁ ਵੱਡੇ ਉਸਤਾਦ ਮੰਨਦੇ ਹੋ?
ਅੱਛਾ।
ਉਹ ਨਾ ਇੱਕ ਕਿਸ਼ਤੀ ਦੇ ਉੱਤੇ ਬੈਠੇ ਨੇ ਅਕਬਰ ਜੀ ਅਤੇ ਮੀਆਂ ਤਾਨਸੈਨ ਜੀ। ਉਹਨਾਂ ਨੇ ਨਾ, ਨਦੀ ਆ ਜਮੁਨਾ ਨਦੀ ਦੇ ਵਿੱਚ, ਹੈ ਨਾ, ਉਹਨਾਂ ਨੇ ਆਪਣੀ ਉਂਗਲ ਨਦੀ ਦੇ ਵਿੱਚ ਡੁਬਾਈ ਅਤੇ ਉਹਨੂੰ ਬਾਹਰ ਕੱਢਿਆ। ਉਹ ਕਹਿੰਦੇ, ਦੇਖੋ ਰਾਜਾ ਜੀ, ਇਹ ਜਿੰਨੀ ਕੁ ਉਂਗਲੀ ਨੂੰ ਮੇਰੇ ਪਾਣੀ ਲੱਗਾ ਨਾ, ਇੰਨਾ ਕੁ ਮੈਂ ਸਿੱਖਿਆ ਆ, ਅਤੇ ਬਾਕੀ ਉਹ ਸਾਰਾ ਸਮੁੰਦਰ ਜਿਹੜਾ ਉਹ ਮਿਊਜ਼ਿਕ ਆ।
ਆਪੇ
ਪਰ ਇੱਕ ਗੱਲ ਇਹ ਆ, ਜੇ ਮੈਂ ਇਹਨੂੰ ਇੱਦਾਂ ਹੀ ਬਾਹਰ ਰੱਖਾਂਗਾ ਨਾ ਤਾਂ ਇਹ ਵੀ ਸੁੱਕ ਜਾਣਾ।
ਇਹ ਵੀ ਸੁੱਕ ਜਾਣਾ। ਬਹੁਤ ਵੱਡੀ ਗੱਲ ਹੈ ਜੀ।
ہے نا، وی اج ناں آ اوہناں دا۔ کہندے وی اودوں جدوں نا اوہ تانسین جی اپنے جیون کال دے وچ سیگے تے اوہ راگ ایداں دا لاؤندے سیگے وی مینہ وی پا دیندے سی۔
جی جی۔
ہے نا، تے ہور وی قدرتی کئی چیزاں یعنی کہ ایداں دیاں اوہ راگ ਦੇ وچ ہی پیدا کردے۔
بالکل بالکل، اوہ ਰਾਗ ਮੇਘ اوہنوں کہندے آ، ਰਾਗ ਮੇਘ।
ਮੇਘ ਰਾਗ, ہاں۔
جی، ਮੇਘ ਰਾਗ ਦੇ ਵਿੱਚੋਂ ਜੇ ਉਹਨੂੰ ਸਾਧ ਲਿਆ ਜਾਵੇ ਤਾਂ ਉਸਤਾਦ ਲੋਕਾਂ ਦਾ ਮੰਨਣਾ ਹੈ ਕਿ ਅਸੀਂ ਮੀਂਹ ਵੀ ਪਵਾ ਸਕਦੇ ਹਾਂ ਕੁਦਰਤ ਦੇ ਉੱਤੇ, ਹੈ ਨਾ? ਸੋ ਜੀ ਜੀ, ਤਾਨਸੈਨ, ਮੀਆਂ ਤਾਨਸੈਨ ਜੀ ਨੇ ਬੜਾ ਅੱਛਾ ਰਾਗ ਜੋ ਸਾਨੂੰ ਦਿੱਤਾ, ਰਾਗ ਦਰਬਾਰੀ।
ਬਹੁਤ ਵੱਡੀ ਗੱਲ ਅੱਛਾ, ਇਹ ਉਹਨਾਂ ਨੇ ਬਣਾਇਆ ਵਾ?
ਜੀ, ਦਰਬਾਰੀ ਉਹਨਾਂ ਦੀ ਕੰਪੋਜੀਸ਼ਨ, ਉਸ ਤੋਂ ਪਹਿਲਾਂ ਇਹਨੂੰ ਕਾਨੜਾ ਕਿਹਾ ਜਾਂਦਾ ਸੀ। ਅੱਛਾ। ਸੋ ਉਹਨਾਂ ਨੇ ਪ੍ਰਚਲਿਤ ਕੀਤਾ ਇਸ ਰਾਗ ਨੂੰ, ਰਾਗ ਦਰਬਾਰੀ ਨੂੰ।
ਰਾਗ ਦਰਬਾਰੀ।
ਜੀ।
ٹھیک آ۔
ਜੋ ਅੱਜ ਕੱਲ੍ਹ ਬਹੁਤ ਬਾਲੀਵੁੱਡ ਦੇ ਵਿੱਚ ਬੜਾ ਯੂਜ਼ਫੁਲ ਆ।
اچھا جی۔
ਜੀ, ਬਾਲੀਵੁੱਡ ਦੇ ਵਿੱਚ, ਪੰਜਾਬੀ ਫਿਲਮਾਂ, ਬਾਲੀਵੁੱਡ, ਹਰੇਕ ਪਾਸੇ ਰਾਗ ਦਰਬਾਰੀ ਬੜਾ ਫੇਮਸ ਰਾਗ ਹੈ।
ਰਾਗ ਦਰਬਾਰੀ ਇੱਕ ਸੁਣਾਓਗੇ ਤੁਸੀਂ?
ਜੀ। ਧ ਨੀ ਸਾ, ਧ ਨੀ ਰੇ ਸਾ, ਸਾ ਰੇ ਗਾ ਮਾ ਰੇ ਧ ਨੀ ਸਾ, ਮਾ ਪਾ ਧਾ ਧ ਧਾ ਨੀ ਪਾ, ਮਾ ਪਾ ਧਾ ਨੀ ਰੇ ਸਾ, ਨੀ ਸਾ ਰੇ ਸਾ ਧ ਨੀ ਪਾ, ਮਾ ਪਾ ਗਾ ਮਾ ਰੇ ਸਾ। स्वर से प्यार करिए मनवा, स्वर से प्यार करिए मनवा, स्वर से प्यार करिए। बेसुर की संगत ना करिए, बेसुर की संगत ना करिए, स्वर से प्यार करिए मनवा, स्वर से प्यार करिए। ਮ ਪ ਧ ਨੀ ਪ, ਮ ਪ ਧ ਨੀ ਸਾ, ਮ ਪ ਧ ਨੀ ਸਾ, लय और स्वर को जो ना जाने, लय और स्वर को जो ना जाने, ਨੀ ਸਾ ਨੀ ਸਾ ਰੇ ਸਾ ਨੀ ਸਾ ਧ ਨੀ ਪ ਮ ਪ ਧ ਨੀ ਸਾ। लय और स्वर को जो ना जाने, पिया रंग ऐसे मानुष सो डरिए, स्वर से प्यार करिए मनवा, स्वर से प्यार करिए। स्वर से प्यार करिए मनवा, स्वर से प्यार करिए।
جیہڑا کوئی آسانی دے ਨਾਲ جیہڑے بچے یعنی کہ سکھ جاندے جیہڑے؟
جی، اوہناں نوں اسیں سٹارٹنگ ਦੇ وچ تاں مین جو سرگماں کہہ لو، النکار، ہے نا؟ ہاں جی، جو اسیں سٹارٹنگ ਦੇ ਵਿੱਚ ਦਿੰਦੇ آں، اس توں جی، جی، بالکل۔
یعنی کہ ਸਾ ਰੇ ਗਾ ਮਾ ਅਵਰੋਹ ਅਵਰੋਹ,
ਸਰਗਮਾ، ਉਸ ਤੋਂ ਬਾਅਦ ਰਾਗ ਦਈਦਾ ਅਸੀਂ ਕਲਿਆਣ, ਜਿਹਨੂੰ ਯਮਨ ਵੀ ਕਹਿੰਦੇ ਆ, ਏਮਨ ਵੀ ਕਹਿੰਦੇ ਆ। ਅੱਛਾ। ਫਿਰ ਉਸ ਤੋਂ ਬਾਅਦ ਭੈਰਵ, ਮਤਲਬ ਕਿ ਛੋਟੇ ਹਲਕੇ ਹਲਕੇ ਤੋਂ ਸਟਾਰਟ ਕਰਵਾਈ ਦਾ।
ٹھیک، ٹھیک۔ جی۔ ایہہ جیہڑے ਰਾਗ ਭੈਰਵ?
ਜੀ, ਰਾਗ ਭੈਰਵ, ਭੈਰਵੀ।
ہاں جی، ہاں جی۔
ਜੀ، ਹਾਂ ਜੀ, ਮੀਆਂ ਕੀ ਤੋੜੀ।
بالکل۔
ਜੀ।
تے اچھا، ایہہ یعنی کہ میری جتھے تک میں سنیا آ کہ ایہہ اک سمیں دے حساب ਦੇ ਨਾਲ ਰਾਗ سیگے۔
ਜੀ, ਬਿਲਕੁਲ।
ہے نا؟
ਦੇਖੋ ਜੀ, ਇਹ ਜੋ ਸ਼ਾਸਤਰੀ ਸੰਗੀਤ ਆ, ਇਤਨਾ ਕੁ ਅਮੀਰ ਵਿਰਸਾ ਹੈ ਨਾ ਕਿ ਸਾਡੇ ਕੋਲ ਸਮੇਂ ਦੇ ਹਿਸਾਬ ਨਾਲ ਦਿਨ, ਦੁਪਹਿਰ, ਰਾਤ ਦੇ ਰਾਗ ਵੱਖਰੇ, ਇੱਥੋਂ ਤੱਕ ਕਿ ਰੁੱਤਾਂ ਦੇ ਵੀ ਰਾਗ ਵੱਖਰੇ ਨੇ। ਅੱਛਾ। ਰਾਗ ਮਲਹਾਰ, ਰਾਗ ਬਸੰਤ, ਅੱਛਾ ਜੀ। ਰਾਗ ਮੇਘ, ਮੀਂਹ ਦੇ ਵਿੱਚ ਮੇਘ ਰਾਗ, ਹਾਂ, ਹਾਂ। ਰਾਗ ਕਲਿਆਣ, ਰਾਤ ਨੂੰ ਗਾਇਆ ਜਾਣ ਵਾਲਾ, ਰਾਗ ਮਾਲਕੌਂਸ। ਅੱਛਾ। ਸੋ ਐਸੇ ਐਸੇ ਰਾਗ ਨੇ ਕਿ ਸਮੇਂ ਦੇ ਨਾਲ ਅੱਜ ਕੱਲ੍ਹ ਤਾਂ ਜੀ ਰਾਗਾਂ ਨੂੰ ਲੋਕਾਂ ਦੀਆਂ ਥੈਰੇਪੀਜ਼ ਵਿੱਚ ਵੀ ਯੂਜ਼ ਕੀਤਾ ਜਾ ਰਿਹਾ।
ਸੱਚੀ?
ਜੀ। ਹਾਂ। ਜੀ, ਰਾਗ ਨੂੰ ਇਸ ਤਰ੍ਹਾਂ ਯੂਜ਼ ਕੀਤਾ ਜਾ ਰਿਹਾ ਕਿ ਬਹੁਤ ਸਾਰੇ ਬਿਮਾਰੀਆਂ ਦਾ ਇਲਾਜ ਕਰਦੇ ਨੇ। ਡਿਪਰੈਸ਼ਨ ਦਾ ਇਲਾਜ ਰਾਗ ਕਲਿਆਣ ਤੋਂ ਹੋ ਰਿਹਾ, ਦਰਬਾਰੀ ਤੋਂ ਹੋ ਰਿਹਾ, ਭੈਰਵ ਤੋਂ ਹੋ ਰਿਹਾ, ਭੈਰਵੀ ਤੋਂ ਹੋ ਰਿਹਾ।
ਵਾਹ ਜੀ ਵਾਹ। ਜੀ। ਅੱਛਾ ਮੋਹਿਤ ਸਰ, ਆਪਣੇ ਹੋਰ ਵੀ ਯਾਨੀ ਕਿ ਕਿੰਨੇ ਤਰ੍ਹਾਂ ਦੇ ਰਾਗ ਜਿਹੜੇ ਹੈਗੇ ਆ ਆਮ ਪ੍ਰਚਲਿਤ ਆ ਜਿਹੜੇ?
ਜੀ, ਦੇਖੋ ਜੀ, ਜੇ ਤਾਂ ਆਪਾਂ ਰਾਗਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਰਾਗ ਨੇ। ਬਿਲਕੁਲ। ਜੋ ਅੱਜ ਕੱਲ੍ਹ ਪ੍ਰਚਲਿਤ ਰਾਗ ਨੇ, ਇੱਕ ਮੈਂ ਤੁਹਾਨੂੰ ਦਰਬਾਰੀ ਸੁਣਾ ਦਿੱਤਾ ਹੈ ਨਾ, ਇੱਕ ਰਾਗ ਯਮਨ, ਜਿਹਨੂੰ ਆਪਾਂ ਕਲਿਆਣ ਵੀ ਕਹਿ ਦਿੰਦੇ ਆਂ, ਹੈ ਨਾ। ਅੱਛਾ। ਯਮਨ ਦੇਸ਼ ਦਾ ਇਹ ਰਾਗ ਆ। ਅੱਛਾ। ਯਮਨ ਇੱਕ ਦੇਸ਼ ਆ। ਉੱਥੋਂ ਦੇ ਫੋਕ ਨੂੰ ਲੈ ਕੇ ਉਸਤਾਦਾਂ ਨੇ, ਹਜ਼ਰਤ ਅਮੀਰ ਖੁਸਰੋ ਜੀ ਨੇ ਇਸ ਯਮਨ ਰਾਗ ਨੂੰ ਕਲਿਆਣ ਰਾਗ, ਜੋ ਗੁਰਬਾਣੀ ਦੇ ਵਿੱਚ ਵੀ ਦਰਜ ਆ, ਬਾਅਦ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇਹਨੂੰ ਗੁਰਬਾਣੀ ਦੇ ਵਿੱਚ ਦਰਜ ਕੀਤਾ।
ਵਾਹ ਜੀ।
ਅੱਛਾ। ਸੋ ਇਹ ਜੋ ਕੰਪੋਜ਼ ਕੀਤਾ ਇਸ ਰਾਗ ਨੂੰ, ਰਾਗ ਕਲਿਆਣ ਨੂੰ ਜਾਂ ਰਾਗ ਯਮਨ ਨੂੰ ਜਾਂ ਏਮਨ ਨੂੰ, ਇਹ ਹਜ਼ਰਤ ਅਮੀਰ ਖੁਸਰੋ ਸਾਹਿਬ ਨੇ ਇਹਨੂੰ ਲਿਆ ਤੇ ਸਟਾਰਟਿੰਗ ਦੇ ਵਿੱਚ ਇਸ ਰਾਗ ਨੂੰ ਬੱਚਿਆਂ ਨੂੰ ਦਿੱਤਾ ਜਾਂਦਾ ਤਾਂ ਕਿ ਇਸ ਰਾਗ ਦੇ ਵਿੱਚ ਕ੍ਰੀਏਟੀਵਿਟੀ ਬਹੁਤ ਜ਼ਿਆਦਾ।
ਅੱਛਾ ਜੀ।
ਜੀ, ਅਸੀਂ ਅੱਜ ਕੱਲ੍ਹ ਆਪਣਾ ਇੱਕ ਆਪਾਂ ਸੁਣਦੇ ਹਾਂ, ਲਾਜ ਮੇਰੀ ਪਤ ਰੱਖਿਓ ਜਰਾ, ਬਿਲਕੁਲ, ਬਿਲਕੁਲ। ਝੂਲੇ ਲਾਲਣ, ਉਹ ਇਸ ਰਾਗ ਦੇ ਵਿੱਚ ਹੀ ਉਹ ਕਵਾਲੀ ਨੂੰ ਕੰਪੋਜ਼ ਕੀਤਾ ਗਿਆ ਜੀ।
ਠੀਕ, ਠੀਕ, ਠੀਕ। ਯਮਨ ਰਾਗ।
ਰਾਗ ਯਮਨ ਜਾਂ ਕਲਿਆਣ ਜਾਂ ਇਹਨੂੰ ਏਮਨ ਵੀ ਕਿਹਾ ਜਾਂਦਾ ਜੀ।
ਬਿਲਕੁਲ। ਤੇ ਅੱਛਾ, ਇਹਦੇ ਬਾਰੇ ਆਪਾਂ ਕਰੀਏ ਮਾੜਾ ਜਿਹਾ?
ਜੀ, ਬਿਲਕੁਲ, ਬਿਲਕੁਲ, ਬਿਲਕੁਲ ਜੀ, ਬਿਲਕੁਲ। ਮੈਂ ਇਹਦੇ ਵਿੱਚ ਤੁਹਾਨੂੰ ਪੰਡਿਤ ਭੀਮਸੈਨ ਜੋਸ਼ੀ ਜੀ ਦੀ ਇੱਕ ਬੰਦਿਸ਼, ਉਹਨਾਂ ਦੀ ਕੰਪੋਜੀਸ਼ਨ ਮੈਂ ਕੋਸ਼ਿਸ਼ ਕਰਾਂਗਾ ਕਿ ਜੀ, ਜੀ, ਰਾਗ ਕਲਿਆਣ, ਚਾਹੇ ਇਹਨੂੰ ਯਮਨ ਕਹਿ ਲਓ, ਜੀ, ਜੀ, ਬਿਲਕੁਲ, ਉਹ ਮੈਂ ਤੁਹਾਨੂੰ ਸੁਣਾਊਂਗਾ।
ਰਾਗ ਯਮਨ ਦੇ ਵਿੱਚ। ਯਮਨ ਕਹਿ ਲਓ ਜਾਂ ਕਲਿਆਣ ਕਹਿ ਲਓ।
ਨੀ ਰੇ ਗਾ ਮਾ ਪਾ ਮਾ ਧਾ ਨੀ ਸਾ ਆ। ਸ਼ਾਮ ਬਜਾਈ ਆਜ ਮੁਰਲੀਆ, ਸ਼ਾਮ ਬਜਾਈ ਆਜ ਮੁਰਲੀਆ, ਸ਼ਾਮ ਬਜਾਈ ਆਜ ਮੁਰਲੀਆ, ਸ਼ਾਮ ਬਜਾਈ। ਵੇ ਅਪਨੋ ਅਧਰਨ ਗੁਨੀ ਸੋ, ਵੇ ਅਪਨੋ ਅਧਰਨ ਗੁਨੀ ਸੋ, ਸ਼ਾਮ ਬਜਾਈ ਆਜ ਮੁਰਲੀਆ, ਸ਼ਾਮ ਬਜਾਈ ਆਜ ਮੁਰਲੀਆ, ਸ਼ਾਮ ਬਜਾਈ। ਨੀ ਰੇ ਗਾ ਮਾ ਪਾ ਮਾ ਗਾ ਮਾ ਨੀ ਨੀ ਧਾ ਪਾ ਮਾ ਪਾ ਗਾ ਮਾ ਪਾ ਗਾ ਮਾ ਗਾ ਰੇ ਸਾ ਨੀ ਸਾ, ਸ਼ਾਮ ਬਜਾਈ। ਜੋਗੀ ਜੰਗਮ ਜਤੀ ਸਤੀ, ਆ, ਜੋਗੀ ਜੰਗਮ ਜਤੀ ਸਤੀ ਔਰ ਗੁਨੀ ਮੁਨੀ, ਸਭ ਨਰ ਨਾਰੀ ਮਿਲ ਮੋਹਨੀ ਲੋਹੇ, ਮਨ ਰੰਗ ਕਰਕੇ ਸ਼ਾਮ ਬਜਾਈ ਆਜ ਮੁਰਲੀਆ, ਸ਼ਾਮ ਬਜਾਈ ਆਜ ਮੁਰਲੀਆ, ਸ਼ਾਮ ਬਜਾਈ ਆਜ ਮੁਰਲੀਆ। ਸ਼ਾਮ ਬਜਾਈ। ਨੀ ਰੇ ਗਾ ਮਾ ਪਾ ਮਾ ਗਾ ਮਾ ਧਾ ਨੀ ਸਾ, ਸਾ ਨੀ ਧਾ ਪਾ ਨੀ ਧਾ ਪਾ ਮਾ ਧਾ ਪਾ ਮਾ ਗਾ ਪਾ ਮਾ ਗਾ ਰੇ ਮਾ ਗਾ ਰੇ ਸਾ। ਸ਼ਾਮ ਬਜਾਈ, ਸ਼ਾਮ ਬਜਾਈ, ਸ਼ਾਮ ਬਜਾਈ।
ਵਾਹ ਜੀ ਵਾਹ, ਕਮਾਲ ਕਰਦੇ ਹੋ ਜੀ, ਬਹੁਤ ਵਧੀਆ। ਸਤਿਗੁਰੂ ਮਿਹਰ ਕਰੇ ਮੱਲੋ ਬਈ ਬੜੇ ਰਿਆਜ਼ ਤੋਂ ਬਾਅਦ ਵਿੱਚ ਬੰਦਾ ਇੱਥੇ ਤਾਈਂ ਪਹੁੰਚਦਾ ਵਾ, ਬੜੇ ਰਿਆਜ਼ ਤੋਂ ਬਾਅਦ। ਤੇ ਆਪਾਂ ਅੱਜ ਬੈਠੇ ਆਂ ਪਿੰਡ ਪ੍ਰਤਾਪਰੇ ਦੇ ਵਿੱਚ। ਪ੍ਰਤਾਪਰਾ ਪਿੰਡ ਨਕੋਦਰ ਰੋਡ ਦੇ ਉੱਪਰ ਲਾਂਬੜੇ ਦੇ ਨਾਲ, ਬਿਲਕੁਲ ਲਾਂਬੜੇ ਦੇ ਨਾਲ ਆਉਂਦੀਆਂ ਗੀਰਾਂ, ਲੁਹਾਰਾਂ, ਲਾਂਬੜੇ ਦੇ ਨਾਲ ਆਉਂਦੀਆਂ ਲੁਹਾਰਾਂ, ਲੁਹਾਰਾਂ ਦੇ ਨਾਲ ਹੀ ਤਕਰੀਬਨ ਪ੍ਰਤਾਪਰਾ। ਜਿੱਧਰ ਨੂੰ ਸਿਟੀ ਕਾਲਜ ਮੁੜਦੇ ਆ, ਸਿਟੀ ਕਾਲਜ ਨੂੰ ਮੁੜਦੇ ਆ, ਗੇਟ ਤੋਂ ਤਕਰੀਬਨ 2-3 ਮਿੰਟ ਦਾ ਰਾਹ ਵਾ ਪ੍ਰਤਾਪਰੇ ਦਾ। ਉੱਥੇ ਬੈਠੇ ਆ ਤੇ ਸਾਡੇ ਨਾਲ ਆ ਉਸਤਾਦ ਮੋਹਿਤ ਸਰ। ਤੇ ਮੋਹਿਤ ਸਰ ਦਾ ਨਾ ਨੰਬਰ ਸਕਰੀਨ ਤੇ ਚੱਲ ਰਿਹਾ ਵਾ। ਜਿਸ ਕਿਸੇ ਬੱਚੇ ਨੇ ਟਿਊਸ਼ਨ ਲੈਣੀ ਹੋਵੇ, ਕਿਸੇ ਬੱਚੇ ਨੇ ਵੀ ਟਿਊਸ਼ਨ ਆਨਲਾਈਨ ਲੈਣੀ ਹੋਵੇ ਜਾਂ ਇੱਥੇ ਲੋਕਲ ਜਿਹੜੇ ਆ ਉਹਨਾਂ ਨੇ ਇੱਥੇ ਪ੍ਰਤਾਪਰੇ ਆਉਣਾ ਹੋਵੇ, ਤੇ ਉਹ ਜ਼ਰੂਰ ਕਾਲ ਕਰਿਓ। ਤੇ ਜੇ ਕਿਸੇ ਨੇ ਉੱਦਾਂ ਵੀ ਜਾਣਕਾਰੀ ਲੈਣੀ ਹੋਵੇ ਸੰਗੀਤ ਦੀ ਜਾਂ ਕੋਈ ਸਾਜ਼ ਇੰਸਟਰੂਮੈਂਟ ਲੈਣਾ ਹੋਵੇ, ਉਹ ਵੀ ਜ਼ਰੂਰ ਕਾਲ ਕਰਿਓ।